ਸਿੱਖਿਆ ਵਿਭਾਗ ਪੰਜਾਬ ਵੱਲੋਂ ਇੱਕ ਨਵਾਂ ਵਿਸ਼ਾ ਸ਼ੁਰੂ ਕੀਤਾ ਗਿਆ ਹੈ, ਜਿਸ ਦਾ ਨਾਮ ਹੈ welcome life, ਸਵਾਗਤ ਜ਼ਿੰਦਗੀ। ਆਓ ਵਿਦਿਆਰਥੀਓ, ਆਪਾਂ ਅੱਜ ਸਵਾਗਤ ਜ਼ਿੰਦਗੀ, ਜਮਾਤ ਅੱਠਵੀਂ, ਪਾਠ ਨੰਬਰ ਤਿੰਨ, ਬਜ਼ੁਰਗਾਂ ਨਾਲ ਪਿਆਰ ਅਤੇ ਧੰਨਵਾਦ ਸਿੱਖਦੇ ਹਾਂ। ਸਿੱਖਿਆ ਵਿਭਾਗ ਪੰਜਾਬ ਵੱਲੋਂ ਇੱਕ ਨਵਾਂ ਵਿਸ਼ਾ ਸ਼ੁਰੂ ਕੀਤਾ ਗਿਆ ਹੈ, ਜਿਸ ਦਾ ਨਾਮ ਹੈ ਸਵਾਗਤ ਜ਼ਿੰਦਗੀ। ਵਿਦਿਆਰਥੀਓ, ਅੱਜ ਆਪਾਂ ਅੱਠਵੀਂ ਜਮਾਤ ਦਾ ਤੀਸਰਾ ਅਭਿਆਸ ਬਜ਼ੁਰਗਾਂ ਨਾਲ ਪਿਆਰ ਅਤੇ ਧੰਨਵਾਦ ਸ਼ੁਰੂ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਵਿਦਿਆਰਥੀਓ, ਇਸ ਦੇ ਬਾਰੇ ਬੇਸਿਕ ਜਾਣਕਾਰੀ। ਬਜ਼ੁਰਗਾਂ ਦਾ ਸਤਿਕਾਰ ਕਰੋ, ਕਰਦੇ ਸਾਨੂੰ ਬਹੁਤ ਪਿਆਰ, ਦਿਨ ਰਾਤ ਕਰਦੇ ਸਾਡੀ ਦੇਖਭਾਲ। ਬਜ਼ੁਰਗਾਂ ਦੀ ਸਿਆਣਪ ਅਪਣਾਓ, ਇਹਨਾਂ ਤੋਂ ਸੋਹਣੀ ਸਿੱਖਿਆ ਪਾਓ। ਸਾਨੂੰ ਸਮਝਦਾਰ ਬਣਾਉਂਦੇ, ਸਾਨੂੰ ਚੰਗੀਆਂ ਗੱਲਾਂ ਸਿਖਾਉਂਦੇ, ਲਾਡ ਵੀ ਲਡਾਉਂਦੇ, ਕਹਾਣੀਆਂ ਵੀ ਸੁਣਾਉਂਦੇ। ਬਜ਼ੁਰਗਾਂ ਕੋਲ ਜੋ ਅਕਲ ਦੇ ਗਹਿਣੇ, ਇਹਨਾਂ ਤੋਂ ਅਸੀਂ ਨੇ ਲੈਣੇ। ਬਜ਼ੁਰਗਾਂ ਕੋਲ ਤਜਰਬਾ ਮਹਾਨ, ਬਜ਼ੁਰਗ ਹੁੰਦੇ ਘਰ ਦੀ ਸ਼ਾਨ। ਹਮੇਸ਼ਾ ਯਾਦ ਰੱਖੋ, ਵੱਡਿਆਂ ਨਾਲ ਚੰਗਾ ਵਤੀਰਾ ਰੱਖੋ, ਵੱਡਿਆਂ ਦਾ ਧੰਨਵਾਦ ਕਰੋ, ਵੱਡਿਆਂ ਦੀ ਗੱਲ ਧਿਆਨ ਨਾਲ ਸੁਣੋ। ਵਿਦਿਆਰਥੀਓ, ਆਪਣੇ ਘਰ ਦੇ ਵਿੱਚ ਵੀ ਬਜ਼ੁਰਗ ਹੈਗੇ ਹੈ, ਬਜ਼ੁਰਗਾਂ ਦਾ ਆਪਾਂ ਸਤਿਕਾਰ ਕਰਨਾ ਹੈ, ਇਸ ਚੈਪਟਰ ਵਿੱਚ ਆਪਾਂ ਪੜਾਂਗੇ। ਤਾਂ ਵਿਦਿਆਰਥੀਓ, ਜਾਣ ਪਛਾਣ ਸਭ ਤੋਂ ਪਹਿਲਾਂ। ਪਿਆਰੇ ਬੱਚਿਓ, ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਅਤੇ ਉਹਨਾਂ ਦੇ ਸ਼ੁਕਰਗੁਜ਼ਾਰ ਹੋਣਾ ਇੱਕ ਬਹੁਤ ਹੀ ਮਹੱਤਵਪੂਰਨ ਗੁਣ ਹੈ। ਸਾਨੂੰ ਹਮੇਸ਼ਾ ਆਪਣੇ ਤੋਂ ਵੱਡੀ ਉਮਰ ਦੇ ਲੋਕਾਂ, ਪਰਿਵਾਰ ਵਿਚਲੇ ਬਜ਼ੁਰਗਾਂ ਅਤੇ ਹੋਰ ਰਿਸ਼ਤੇਦਾਰ ਰਿਸ਼ਤੇਦਾਰਾਂ ਅਤੇ ਆਪਣੇ ਮਾਤਾ ਪਿਤਾ ਜੀ ਦਾ ਆਦਰ ਕਰਨਾ ਚਾਹੀਦਾ ਹੈ। ਸਾਨੂੰ ਉਹਨਾਂ ਦੇ ਤਜਰਬੇ, ਮਿਹਨਤ, ਉੱਦਮ, ਤਿਆਗ, ਸੰਘਰਸ਼ ਅਤੇ ਉਹਨਾਂ ਦੁਆਰਾ ਝੱਲੀਆਂ ਗਈਆਂ ਔਕੜਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਅਤੇ ਸਾਡੀ ਭਲਾਈ ਲਈ ਉਹਨਾਂ ਦੁਆਰਾ ਕੀਤੇ ਜਾਂਦੇ ਅਣਥੱਕ ਯਤਨਾਂ ਵਾਸਤੇ ਉਹਨਾਂ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ ਹੈ। ਵਿਦਿਆਰਥੀਓ, ਆਪਣੇ ਪਰਿਵਾਰ ਦੇ ਜਿਹੜੇ ਮੈਂਬਰਸ ਨੇ, ਆਪਣੇ ਮਾਤਾ ਪਿਤਾ ਜਾਂ ਬਜ਼ੁਰਗ, ਉਹ ਬਹੁਤ ਮਿਹਨਤ ਕਰਦੇ ਨੇ, ਉਹਨਾਂ ਦੀ ਮਿਹਨਤ ਦਾ ਆਪਾਂ ਨੂੰ ਧੰਨਵਾਦ ਕਰਨਾ ਚਾਹੀਦਾ ਹੈ। ਵਿਦਿਆਰਥੀਓ, ਆਪਣੇ ਜਿਹੜੇ ਮਾਤਾ ਪਿਤਾ ਨੇ, ਉਹ ਦੇਖੋ ਕਿੰਨਾ ਔਖਾ ਹੋ ਕੇ ਆਪਣੇ ਲਈ ਜਿਹੜਾ ਹੈ ਉਹ ਪੈਸਾ ਕਮਾ ਕੇ ਲਿਆਉਂਦੇ ਨੇ। ਅਸੀਂ ਉਹਨਾਂ ਦੇ ਮਾਣ ਸਤਿਕਾਰ ਪ੍ਰਤੀ ਆਪਣੀਆਂ ਭਾਵਨਾਵਾਂ ਆਪਣੇ ਪਿਆਰ ਭਰੇ ਸ਼ਬਦਾਂ ਅਤੇ ਹਾਵਾਂ ਭਾਵਾਂ ਰਾਹੀਂ ਦਰਸਾ ਸਕਦੇ ਹਾਂ। ਜਦੋਂ ਵੀ ਪਿਤਾ ਜੀ ਤੁਹਾਡੇ ਘਰ ਆਉਂਦੇ ਨੇ ਕੰਮ ਕਰਕੇ, ਤਾਂ ਤੁਸੀਂ ਉਹਨਾਂ ਨੂੰ ਖੁਸ਼ੀ-ਖੁਸ਼ੀ ਆਪਣੇ ਹਾਵ ਭਾਵ ਪ੍ਰਗਟਾ ਕੇ ਉਹਨਾਂ ਦੇ ਲਈ ਧੰਨਵਾਦ ਕਰ ਸਕਦੇ ਹੋ। ਪਿਆਰੇ ਬੱਚਿਓ, ਹੇਠਾਂ ਲਿਖੇ ਖਾਲੀ ਸਥਾਨਾਂ ਵਿੱਚ ਆਪਣੇ ਪਰਿਵਾਰ ਦੇ ਜੀਆਂ ਦੇ ਨਾਂ ਲਿਖੋ ਜਾਂ ਤਸਵੀਰਾਂ ਲਗਾਓ। ਤੁਹਾਡੇ ਕੋਲ ਬੁੱਕ ਮਿਲ ਗਈ ਹੋਏਗੀ। ਆਪਣੇ ਪਰਿਵਾਰ ਦੇ ਜੀਆਂ ਦੇ ਜਾਂ ਤਾਂ ਨਾਮ ਲਿਖਣੇ ਨੇ ਇੱਥੇ ਜਾਂ ਉਹਨਾਂ ਦੀ ਫੋਟੋ ਚਿਪਕਾਉਣੀ ਹੈ।
ਸ਼ੁਕਰੀਆ ਕਿਹੜੇ ਤਰੀਕੇ ਨਾਲ ਕਰ ਸਕਦੇ ਹਾਂ? ਜਦੋਂ ਉਹ ਘਰ ਆਉਂਦੇ ਨੇ, ਆਪਾਂ ਕਿਹੜੇ ਤਰੀਕੇ ਨਾਲ ਉਹਨਾਂ ਦਾ ਸ਼ੁਕਰੀਆ ਕਰ ਸਕਦੇ ਹਾਂ? ਆਓ ਆਪਾਂ ਸਿੱਖਦੇ ਹਾਂ। ਪਿਆਰੇ ਬੱਚਿਓ, ਆਪਣੇ ਮਾਤਾ ਜੀ, ਪਿਤਾ ਜੀ, ਦਾਦਾ ਜੀ, ਦਾਦੀ ਜੀ, ਨਾਨਾ ਜੀ, ਨਾਨੀ ਜੀ ਅਤੇ ਪਰਿਵਾਰ ਦੇ ਹੋਰ ਬਜ਼ੁਰਗਾਂ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਉਹ ਨਿਰੰਤਰ ਆਪਣੇ ਪਰਿਵਾਰ ਦੀ ਬਿਹਤਰੀ ਲਈ ਯਤਨ ਕਰਦੇ ਰਹਿੰਦੇ ਹਨ। ਉਹਨਾਂ ਦੁਆਰਾ ਕੀਤੇ ਜਾਂਦੇ ਅਣਥੱਕ ਯਤਨਾਂ ਅਤੇ ਸੰਘਰਸ਼ ਲਈ ਸਾਨੂੰ ਉਹਨਾਂ ਪ੍ਰਤੀ ਨਿਰਸਵਾਰਥ ਪਿਆਰ ਅਤੇ ਧੰਨਵਾਦ ਦੇ ਭਾਵ ਦਿਖਾਉਣੇ ਚਾਹੀਦੇ ਹਨ। ਤੁਸੀਂ ਆਪਣੇ ਮਾਤਾ ਪਿਤਾ ਜੀ, ਦਾਦਾ ਦਾਦੀ ਜੀ ਅਤੇ ਹੋਰ ਆਪਣੇ ਤੋਂ ਵਡੇਰੀ ਉਮਰ ਵਾਲੇ ਰਿਸ਼ਤੇਦਾਰਾਂ ਪ੍ਰਤੀ ਆਪਣਾ ਪਿਆਰ ਅਤੇ ਸਤਿਕਾਰ ਕਿਸ ਤਰ੍ਹਾਂ ਪ੍ਰਗਟ ਕਰਦੇ ਹੋ? ਤੁਹਾਡੇ ਆਪਣੇ ਵਿਚਾਰ ਇੱਥੇ ਤੁਸੀਂ ਨੋਟ ਕਰੋਗੇ। ਅਗਰ ਤੁਹਾਨੂੰ ਬੁੱਕ ਨਹੀਂ ਮਿਲੀ ਹਜੇ ਤੱਕ, ਤਾਂ ਤੁਸੀਂ ਕਾਪੀ ਤੇ ਆਪਣੇ ਵਿਚਾਰ ਜਿਹੜੇ ਹੈ ਲਿਖੋ, ਤੁਸੀਂ ਕਿਸ ਤਰ੍ਹਾਂ ਹੁਣ ਜਿਹੜਾ ਹੈ ਕਰਦੇ ਹੋ। ਤਾਂ ਵਿਦਿਆਰਥੀਓ, ਇਹ ਆਪਣੀ ਕਾਪੀ ਤੇ ਤੁਸੀਂ ਨੋਟ ਕਰਨਾ ਹੈ। ਇਹ ਤੁਹਾਡੇ ਆਪਣੇ ਨਿੱਜੀ ਵਿਚਾਰ ਨੇ, ਇਸ ਦਾ ਉੱਤਰ ਵੱਖ-ਵੱਖ ਹੋ ਸਕਦਾ ਹੈ। ਆਪਣੇ ਵੱਡਿਆਂ ਨਾਲ ਸਮਾਂ ਬਤੀਤ ਕਰੋ। ਆਪਣੇ ਘਰ ਦੇ ਵਿੱਚ ਜੋ ਬਜ਼ੁਰਗ ਹੈ, ਦਾਦਾ ਦਾਦੀ ਜਾਂ ਹੋਰ ਵੀ ਕੋਈ ਹੋਰ ਵੱਡੇ ਨੇ, ਉਹਨਾਂ ਨਾਲ ਆਪਣਾ ਸਮਾਂ ਬਤੀਤ ਕਰੋ ਅਤੇ ਉਹਨਾਂ ਦੇ ਬਚਪਨ ਦੀਆਂ ਯਾਦਾਂ, ਜ਼ਿੰਦਗੀ ਦੇ ਤਜਰਬੇ ਅਤੇ ਕਹਾਣੀਆਂ ਸੁਣੋ। ਉਹਨਾਂ ਤੋਂ ਕੁਐਸਚਨ ਪੁੱਟ ਕਰਿਆ ਕਰੋ ਦਾਦਾ ਦਾਦੀ ਤੋਂ ਵੀ ਤੁਹਾਡਾ ਜੀਵਨ ਕਿਸ ਤਰ੍ਹਾਂ ਬੀਤਿਆ, ਤੁਸੀਂ ਤੁਹਾਡੇ ਟਾਈਮ ਕੀ ਸਮਾਂ ਸੀ, ਲਾਈਟ ਸੀ, ਬਿਜਲੀ ਸੀ, ਬਿਜਲੀ ਤੋਂ ਬਿਨਾਂ ਤੁਸੀਂ ਕਿਵੇਂ ਰਹਿੰਦੇ ਸੀ। ਇਸ ਤਰ੍ਹਾਂ ਦੇ ਕੁਐਸਚਨ ਪੁੱਟ ਕਰਕੇ ਤੁਸੀਂ ਜਿਹੜਾ ਹੈ ਆਪਣੀ ਜਿਹੜੀ ਹੈ ਉਹਨਾਂ ਨਾਲ ਪਿਆਰ ਜਿਹੜਾ ਪ੍ਰਗਟ ਕਰਨਾ ਹੈ। ਪਿਆਰੇ ਬੱਚਿਓ, ਹੇਠਾਂ ਦਰਸਾਇਆ ਗਿਆ ਹੈ ਕਿ ਆਪਣੇ ਦਾਦਾ ਜੀ, ਦਾਦੀ ਜੀ, ਦਾਦਾ ਜੀ, ਨਾਨੀ ਜੀ, ਨਾਨਾ ਜੀ, ਪਰਿਵਾਰ ਦੇ ਹੋਰ ਬਜ਼ੁਰਗਾਂ ਅਤੇ ਮਾਤਾ ਪਿਤਾ ਦਾ ਸ਼ੁਕਰੀਆ ਕਿਸ ਤਰੀਕੇ ਨਾਲ ਕਰ ਸਕਦੇ ਹਾਂ। ਆਪਾਂ ਕਿਵੇਂ ਸ਼ੁਕਰਗੁਜ਼ਾਰੀ ਕਰ ਸਕਦੇ ਹਾਂ ਉਹਨਾਂ ਨਾਲ? ਸਹਾਇਤਾ ਕਰਕੇ, ਕੋਈ ਵੀ ਆਪਣਾ ਜਿਹੜਾ ਕੰਮ ਕਰ ਰਹੇ ਆ ਉਹਦੇ ਵਿੱਚ ਹੱਥ ਵਟਾ ਕੇ, ਸੇਵਾ ਕਰਕੇ, ਬਜ਼ੁਰਗਾਂ ਦੇ ਪੈਰ ਘੁੱਟ ਕੇ, ਇਸ ਤਰ੍ਹਾਂ ਦੀ ਕੋਈ ਸੇਵਾ ਕਰਕੇ, ਪਾਣੀ ਫੜਾ ਕੇ ਜਾਂ ਕੁਛ ਵੀ ਆਪਾਂ ਜਿਹੜਾ ਹੈ ਕਰ ਸਕਦੇ ਹਾਂ। ਪਿਆਰ ਭਰੇ ਸ਼ਬਦਾਂ ਰਾਹੀਂ, ਆਪਾਂ ਗੁੱਸੇ ਨਾਲ ਨਹੀਂ ਬੋਲਣਾ, ਉਹਨਾਂ ਨਾਲ ਪਿਆਰ ਨਾਲ ਗੱਲ ਕਰਨੀ ਹੈ। ਆਗਿਆਕਾਰੀ ਬਣ ਕੇ, ਜੋ ਆਪਾਂ ਨੂੰ ਕਹਿੰਦੇ ਨੇ ਉਹਨਾਂ ਦਾ ਕਹਿਣਾ ਮੰਨ ਕੇ, ਧੰਨਵਾਦ ਕਰਕੇ। ਕੋਈ ਵੀ ਕੰਮ ਕਰਦੇ ਆ, ਪਿਤਾ ਜੀ ਕਾਪੀ ਲਿਆ ਕੇ ਦਿੰਦੇ ਆ, ਪੈਨ ਲਿਆ ਕੇ ਦਿੰਦੇ ਤੁਹਾਨੂੰ, ਤਾਂ ਉਹਨਾਂ ਦਾ ਧੰਨਵਾਦ ਕਰਨਾ ਤੁਸੀਂ thank you very much ਕਹਿ ਕੇ। ਸਤਿਕਾਰ ਕਰਕੇ ਉਹਨਾਂ ਨੂੰ ਸਵੇਰੇ ਉਹਨਾਂ ਦੇ ਪੈਰ ਛੂਹਣੇ ਆਪਾਂ ਸਵੇਰੇ ਉੱਠਦੇ ਨਾਲ, ਸਤਿ ਸ੍ਰੀ ਅਕਾਲ ਜਾਂ ਕੁਛ ਵੀ ਆਪਾਂ ਨਮਸਤੇ ਬੁਲਾਉਣੀ ਹੈ। ਸਮਾਂ ਬਤੀਤ ਕਰਕੇ, ਉਹਨਾਂ ਦੇ ਨਾਲ ਸਮਾਂ ਬਿਤਾ ਕੇ ਆਪਾਂ ਸ਼ੁਕਰਗੁਜ਼ਾਰੀ ਕਰ ਸਕਦੇ ਹਾਂ। ਹਾਲ ਚਾਲ ਪੁੱਛ ਕੇ, ਪਿਤਾ ਜੀ ਘਰ ਆਉਂਦੇ ਨੇ ਕੰਮ ਤੋਂ ਤਾਂ ਉਹਨਾਂ ਦਾ ਹਾਲ ਚਾਲ ਪੁੱਛਿਆ ਕਰੋ ਤੁਸੀਂ, ਤੁਹਾਡੀ ਸਿਹਤ ਕਿਵੇਂ ਹੈ, ਤਾਂ ਉਹਨਾਂ ਨੂੰ ਅੱਛਾ ਲੱਗੇਗਾ।
ਨਿਮਰਤਾ ਨਾਲ ਬੋਲ ਕੇ ਉਹਨਾਂ ਨਾਲ ਪਿਆਰ ਭਰੇ ਬੋਲ ਬੋਲਣੇ ਨੇ। ਤੁਸੀਂ ਇਸ ਤਰ੍ਹਾਂ ਕੁਝ ਸ਼ੁਕਰਗੁਜ਼ਾਰੀ ਜਿਹੜੀ ਹੈ ਕਰ ਸਕਦੇ ਹੋ। ਕੁਝ ਜ਼ਰੂਰੀ ਗੱਲਾਂ। ਪਿਆਰੇ ਬੱਚਿਓ, ਆਪਣੇ ਘਰ ਵਿੱਚ ਆਪਣੇ ਤੋਂ ਵੱਡਿਆਂ, ਭਾਵ ਆਪਣੇ ਦਾਦਾ ਜੀ, ਦਾਦੀ ਜੀ, ਨਾਨਾ ਜੀ, ਨਾਨੀ ਜੀ, ਹੋਰ ਬਜ਼ੁਰਗਾਂ ਤੋਂ ਇਲਾਵਾ ਚਾਚਾ ਜੀ, ਚਾਚੀ ਜੀ, ਤਾਇਆ ਜੀ, ਤਾਈ ਜੀ, ਆਪਣੇ ਮੰਮੀ ਜੀ, ਡੈਡੀ ਜੀ ਅਤੇ ਹੋਰ ਸਭ ਦਾ ਸਤਿਕਾਰ ਕਰਨ ਲਈ ਹੇਠ ਲਿਖੀਆਂ ਜ਼ਰੂਰੀ ਗੱਲਾਂ ਦਾ ਧਿਆਨ ਰੱਖਣਾ ਹੈ। ਹੇਠ ਲਿਖੇ ਨੁਕਤਿਆਂ ਵਿੱਚੋਂ ਜਿਹੜੇ ਨੁਕਤੇ ਤੁਹਾਡੇ ਲਈ ਸਹੀ ਹਨ, ਉਹਨਾਂ ਦੇ ਸਾਹਮਣੇ ਸਹੀ ਦਾ ਨਿਸ਼ਾਨ ਲਗਾਓ ਤੇ ਜਿਹੜੇ ਦੇ ਕਦੇ-ਕਦੇ ਕਰਦੇ ਹੋ ਜਾਂ ਕਦੇ ਨਹੀਂ ਕਰਦੇ, ਇਹ ਤੁਸੀਂ ਲਿਖਣਾ ਹੈ। ਤਾਂ ਆਓ ਵਿਦਿਆਰਥੀਓ, ਕਰਦਾ ਹਾਂ। ਮੈਂ ਬਜ਼ੁਰਗਾਂ ਦਾ ਸਤਿਕਾਰ ਕਰਦਾ ਹਾਂ। ਜੇ ਤੁਸੀਂ ਹੁਣ ਕਰ ਰਹੇ ਹੋ ਤਾਂ ਹਮੇਸ਼ਾ, ਕਦੇ-ਕਦੇ ਜਾਂ ਕਦੇ ਵੀ ਨਹੀਂ ਤੇ ਟਿਕ ਕਰਨਾ ਹੈ। ਮੈਂ ਆਪਣੇ ਬਜ਼ੁਰਗਾਂ ਨਾਲ ਨਿਮਰਤਾ ਸਹਿਤ ਅਤੇ ਹਲੀਮੀ ਨਾਲ ਬੋਲਦਾ ਹਾਂ ਜਾਂ ਬੋਲਦੀ ਹਾਂ। ਤੁਸੀਂ ਜੇ ਕਰਦੇ ਹੋ ਤਾਂ ਵਿਦਿਆਰਥੀਓ ਸਹੀ ਲਿਖਣਾ ਹੈ ਇਮਾਨਦਾਰੀ ਨਾਲ, ਮਤਲਬ ਇਸ ਤਰ੍ਹਾਂ ਨਹੀਂ ਕਿ ਟੀਚਰ ਨੂੰ ਵਿਖਾਉਣ ਵਾਸਤੇ ਤੁਸੀਂ ਹਮੇਸ਼ਾ ਤੇ ਟਿਕ ਕਰਦੇ ਰਹੋ। ਇਹ ਜੋ ਤੁਸੀਂ ਸੱਚਮੁੱਚ ਕਰ ਰਹੇ ਹੋ, ਤੁਸੀਂ ਉਹ ਤੇ ਟਿਕ ਕਰਨਾ ਹੈ, ਫਿਰ ਆਪਦੇ ਆਪ 'ਚ ਸੁਧਾਰ ਲੈ ਕੇ ਆਉਣਾ ਵਿਦਿਆਰਥੀਓ। ਐਵੇਂ ਨਹੀਂ ਕਿ ਆਪਾਂ ਹਰੇਕ ਕੁਐਸਚਨ ਦਾ ਆਨਸਰ ਹਮੇਸ਼ਾ ਤੇ ਟਿਕ ਕਰੀ ਜਾਈਏ। ਮੈਂ ਆਪਣੇ ਬਜ਼ੁਰਗਾਂ ਦੀ ਆਗਿਆ ਦਾ ਪਾਲਨ ਕਰਦਾ ਹਾਂ। ਮੈਂ ਆਪਣੇ ਵੱਡਿਆਂ ਨਾਲ ਗੱਲਬਾਤ ਦੌਰਾਨ ਧੰਨਵਾਦ, ਮਾਫ ਕਰਨਾ, ਕਿਰਪਾ ਕਰਕੇ ਸ਼ਬਦਾਂ ਦੀ ਵਰਤੋਂ ਕਰਦਾ ਹਾਂ। ਮੈਂ ਘਰੇਲੂ ਕੰਮਾਂ ਵਿੱਚ ਆਪਣੇ ਪਰਿਵਾਰ ਦੀ ਮਦਦ ਕਰਦਾ ਹਾਂ। ਮੈਂ ਆਪਣੇ ਵੱਡਿਆਂ ਨਾਲ ਸਮਾਂ ਬਤੀਤ ਕਰਦਾ ਹਾਂ। ਕੁਛ ਏਟਥ ਪੁਆਇੰਟ, ਮੈਂ ਆਪਣੇ ਬਜ਼ੁਰਗਾਂ ਦੀ ਸਿਹਤ ਦਾ ਹਾਲ ਚਾਲ ਪੁੱਛਦਾ ਰਹਿੰਦਾ ਹਾਂ। ਮੈਂ ਆਪਣੇ ਵੱਡਿਆਂ ਨਾਲ ਸਿਹਤ ਅਤੇ ਸਾਫ਼ ਸਫਾਈ ਬਾਰੇ ਜਾਣਕਾਰੀ ਸਾਂਝੀ ਕਰਦਾ ਹਾਂ। ਨੰਬਰ ਦਸ, ਮੈਂ ਆਪਣੇ ਵੱਡਿਆਂ ਨਾਲ ਵਾਤਾਵਰਨ ਦੀ ਸੰਭਾਲ ਬਾਰੇ ਵਿਚਾਰ ਵਟਾਂਦਰਾ ਕਰਦਾ ਹਾਂ। ਜਦੋਂ ਵੀ ਮੇਰੇ ਪਿਤਾ ਜੀ ਮੇਰੇ ਲਈ ਖਾਣਾ ਬਣਾਉਂਦੇ ਹਨ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਮੈਂ ਆਪਣੇ ਵੱਡਿਆਂ ਨੂੰ ਖਾਸ ਮੌਕਿਆਂ ਉੱਪਰ ਆਪਣੇ ਹੱਥੀਂ ਬਣਾਏ ਕਾਰਡ ਅਤੇ ਤੋਹਫੇ ਭੇਟ ਕਰਦਾ ਹਾਂ। ਮੈਂ ਆਪਣੇ ਵੱਡਿਆਂ ਨਾਲ ਆਪਣੀਆਂ ਮੁਸ਼ਕਲਾਂ ਬਾਰੇ ਸਲਾਹ ਮਸ਼ਵਰਾ ਕਰਦਾ ਹਾਂ। ਜਦੋਂ ਵੀ ਮੇਰੇ ਬਜ਼ੁਰਗ ਮੈਨੂੰ ਕੁਝ ਦਿੰਦੇ ਹਨ ਤਾਂ ਮੈਨੂੰ ਮੈਂ ਖੁਸ਼ੀ ਨਾਲ ਉਹਨਾਂ ਦਾ ਧੰਨਵਾਦ ਕਰਦਾ ਹਾਂ। ਔਰ ਆਖਰੀ ਪੁਆਇੰਟ, ਬਜ਼ੁਰਗਾਂ ਵੱਲੋਂ ਪਿਆਰ ਨਾਲ ਦਿੱਤੀਆਂ ਅਸੀਸਾਂ ਮੈਨੂੰ ਚੰਗੀਆਂ ਲੱਗਦੀਆਂ ਹਨ। ਤਾਂ ਵਿਦਿਆਰਥੀਓ, ਤੁਸੀਂ ਇੱਥੇ ਦੇਖਣਾ ਹੈ, ਇੱਕ ਅੰਕ ਤੁਸੀਂ ਦੇਣਾ ਹੈ, ਕਦੇ ਨਹੀਂ ਦਾ ਇੱਕ ਅੰਕ, ਕਦੇ ਕਦੇ ਦਾ ਦੋ ਅੰਕ ਤੇ ਹਮੇਸ਼ਾ ਦੇ ਤਿੰਨ ਅੰਕ। ਤੇ ਹੁਣ ਵੇਖੋ ਤੁਹਾਨੂੰ ਕਿੰਨੇ ਅੰਕ ਮਿਲੇ ਹਨ, ਇੱਥੇ ਤੁਸੀਂ ਅੰਕ ਲਿਖਣੇ ਆਪਣੇ। ਕੀ ਤੁਸੀਂ ਆਪਣੇ ਅੰਕਾਂ ਵਿੱਚ ਹੋਰ ਵਾਧਾ ਕਰਨਾ ਚਾਹੁੰਦੇ ਹੋ? ਇੱਥੇ ਲਿਖੋਗੇ ਤੁਸੀਂ ਆਨਸਰ ਇਹਦਾ ਹਾਂ ਜਾਂ ਨਹੀਂ ਦੇ ਵਿੱਚ। ਆਪਣੇ ਅੰਕਾਂ ਵਿੱਚ ਹੋਰ ਵਾਧਾ ਕਰਨ ਲਈ ਤੁਸੀਂ ਕਿਹੜੇ ਯਤਨ ਕਰੋਗੇ? ਉਹਨਾਂ ਚੋਂ ਜਿਹੜੇ ਤੁਸੀਂ ਨਹੀਂ ਕਰਦੇਗੇ ਉਹ ਯਤਨ ਇੱਥੇ ਲਿਖਣੇ ਆ ਵੀ ਅਸੀਂ ਇਸ ਤੋਂ ਬਾਅਦ ਕਰਾਂਗੇ। ਸ਼ੁਕਰਗੁਜ਼ਾਰੀ ਦਾ ਕੈਲੰਡਰ। ਪਿਆਰੇ ਬੱਚਿਓ, ਸਾਨੂੰ ਹਮੇਸ਼ਾ ਹੀ ਆਪਣੇ ਵੱਡਿਆਂ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ ਹੈ, ਪਰੰਤੂ ਹੇਠ ਦਿੱਤੇ ਅਨੁਸਾਰ ਆਪਣੇ ਬਜ਼ੁਰਗਾਂ ਅਤੇ ਮਾਪਿਆਂ ਦਾ ਵਿਸ਼ੇਸ਼ ਤਰੀਕੇ ਨਾਲ ਧੰਨਵਾਦ ਕਰਨਾ ਕਰਨ ਲਈ ਆਪਣਾ ਸ਼ੁਕਰਗੁਜ਼ਾਰੀ ਕੈਲੰਡਰ ਤਿਆਰ ਕਰ ਸਕਦੇ ਹਾਂ। ਤਾਂ ਵਿਦਿਆਰਥੀਓ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਤੁਸੀਂ ਕਿਹਨਾਂ ਕਿਹਨਾਂ ਦਾ ਸ਼ੁੱਕਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਸ਼ੁਕਰਗੁਜ਼ਾਰ ਕਰਨਾ ਹੈ? ਆਪਣੇ ਮਾਤਾ ਜੀ ਦਾ ਕਿਉਂ ਕਰਨਾ ਹੈ ਤੇ ਕਿਵੇਂ ਕਰਨਾ ਹੈ? ਆਪਣੇ ਪਿਤਾ ਜੀ ਦਾ ਕਿਉਂ ਤੇ ਕਿਵੇਂ? ਆਪਣੇ ਦਾਦਾ ਜੀ ਦਾ, ਦਾਦੀ ਜੀ ਦਾ, ਨਾਨਾ ਜੀ, ਨਾਨੀ ਜੀ ਅਤੇ ਆਪਣੇ ਹੋਰ ਵੱਡੇ ਵਡੇਰਿਆਂ ਦਾ ਜਾਂ ਚਾਚਾ ਚਾਚੀ ਜੋ ਵੀ ਹੈ। ਇੱਥੇ ਵਿਦਿਆਰਥੀਓ, ਕੁਐਸਚਨ ਜਿਹੜੇ ਹੈ ਉਹ ਤੁਸੀਂ ਆਪਣੇ ਆਪ ਹੀ ਕਰਨੇ ਨੇ। ਰੋਚਕ ਕਿਰਿਆਵਾਂ। ਆਪਣੇ ਬਜ਼ੁਰਗਾਂ ਤੋਂ ਸੁਣੀ ਹੋਈ ਕਹਾਣੀ ਲਿਖੋ। ਕੋਈ ਵੀ ਕਹਾਣੀ ਜਿਹੜੀ ਆਪਣੇ ਬਜ਼ੁਰਗਾਂ ਤੋਂ ਸੁਣ ਕੇ ਤੁਸੀਂ ਆਪਣੀ ਕਾਪੀ ਤੇ ਨੋਟ ਕਰਨੀ ਹੈ। ਜੇ ਬੁੱਕ ਮਿਲ ਗਈ ਹੈ ਤਾਂ ਬੁੱਕ ਤੇ ਨੋਟ ਕਰੋ। ਨੈਕਸਟ ਕੁਐਸਚਨ, ਆਪਣੇ ਬਜ਼ੁਰਗਾਂ ਤੋਂ ਉਹਨਾਂ ਦੇ ਬਚਪਨ ਦੀਆਂ ਸਾਰੀਆਂ ਸੁਣੀਆਂ ਗੱਲਾਂ ਲਿਖੋ। ਵਿਦਿਆਰਥੀ, ਆਪਣੇ ਆਪ ਲਿਖਣੀਆਂ ਨੇ, ਤੁਸੀਂ ਆਪਣੇ ਬਜ਼ੁਰਗਾਂ ਤੋਂ ਬਚਪਨ ਦੀ ਕਹਾਣੀ ਸੁਣ ਕੇ ਨੋਟ ਕਰਨੀ ਹੈ। ਬਹੁਤ ਇੰਟਰਸਟਿੰਗ ਕੁਐਸਚਨ ਹੈ। ਨੈਕਸਟ ਕੁਐਸਚਨ, ਆਪਣੇ ਮਾਪਿਆਂ ਅਤੇ ਬਜ਼ੁਰਗਾਂ ਨਾਲ ਕਿਹੜੇ ਕੰਮ ਕਰਨ ਵਿੱਚ ਆਨੰਦ ਮਹਿਸੂਸ ਕਰਦੇ ਹੋ? ਮਾਪਿਆਂ ਨਾਲ ਜਿਹੜਾ ਕੰਮ ਕਰਕੇ ਮਹਿਸੂਸ ਕਰਦੇ ਹੋ, ਬਜ਼ੁਰਗਾਂ ਨਾਲ, ਉਹ ਇੱਥੇ ਤੁਸੀਂ ਨੋਟ ਕਰਨੇ ਨੇ। ਕੁਐਸਚਨ ਦੇ ਆਨਸਰ ਜਿਹੜੇ ਆ ਵੱਖਰੇ ਵੱਖਰੇ ਨੇ, ਤੁਸੀਂ ਆਪਣੇ ਆਪ ਹੀ ਕਰੋਗੇ। ਆਖਰੀ ਕੁਐਸਚਨ ਹੈ, ਇੱਕ ਕੁਐਸਚਨ, ਆਖਰੀ ਕੁਐਸਚਨ ਹੈ, ਆਪਣੇ ਵੱਡਿਆਂ ਦਾ ਧੰਨਵਾਦ ਕਰਨ ਲਈ ਆਪਣੇ ਹੱਥੀਂ ਸ਼ੁਕਰਗੁਜ਼ਾਰੀ ਦਾ ਇੱਕ ਸੋਹਣਾ ਜਿਹਾ ਕਾਰਡ ਬਣਾਓ। ਇੱਥੇ ਤੁਸੀਂ ਕਾਰਡ ਬਣਾਉਣਾ ਵਿਦਿਆਰਥੀਓ, ਔਰ ਇਹ ਅਭਿਆਸ ਜਿਹੜੀ ਹੈ, ਚੈਪਟਰ ਜਿਹੜਾ ਹੈ ਖਤਮ ਹੋ ਗਏ। ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ। Thank you very much I P S Math Classes join ਕਰਨ ਲਈ।